ਸਾਡੇ ਅੱਜ ਅਟਵਾਂ ਦਿਨ ਉਹ ਕਿਆਨ ਦਾ ਸੁਨੇਹਾ ਕਸ਼ਮੀਰੀ ਪਿੰਡਾਂ Mein ਅਨੰਦ ਪਰ ਆਉਂਦਾ ਆਵੇ ਜਿਹਾ ਦੇਖੋ ਸਿਰ ਭੁਜੇ ਮਾਣੀ ਮੋਛੀ ਕਸ਼ਮੀਰ ਦੀ ਸੁੰਨੇ ਹਿਰਦੇ ਵਿੱਚ ਉੱਥੇ ਚਸ਼ਮੀਂ ਘੁਹਾਨੀ ਤੁਮ ਜੰਗ ਵਸਾਏ ਮੱਤੇ ਹੀ ਡਰਦੇ ਕਾਰੇ ਬਣਨਗੇ ਸ਼ਾਹ ਦੇ ਸਾਲ ਸੀ ਸਿਰਾਂ ਸੇ ਅੱਜ ਤੱਕ ਇਸੀ बादशाह औरंगजेब ने कई गरीब हिंदू लोग जबरी मुसलमान बना सन पर बादशाह संतुष्ट नहीं उसने फैसला कर लिया जो पंडित मुसलमान हो जा सारे हिंदुआ का धर्म बदलने देर नहीं लगेगी कश्मीर के सूबेदार गवर्नर इफ्तियार खान हुक्म किया जीने भी हो सब तो पहला ਕਸ਼ਮੀਰੀ ਪੰਡਤਾਂ ਨੂੰ ਉਸਮਾਨ ਬਣਾਇਆ ਕਿ ਉਹ ਕਸ਼ਮੀਰੀ ਪੰਡਤ ਹੀ ਸਰਬੋਤਮ ਉਪਦੇਸ਼ ਹਿੰਦੂ ਮੰਨ ਲੈਣਗੇ ਸਾਸ ਫੇਰਤੀ ਸੀ ਸੋਹਣਿਆ ਬਾਗਿਆਂ ਵਿੱਚ ਉਹ ਵਾਣ ਲਗਾ ਕਈ ਹਿੰਦੂ ਡਰ ਕੇ ਧਰਮ ਬਚਾਉਣ ਲੱਗੇ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ 'ਚ ਡੋਲ ਤਿਆਰ ਨਹੀਂ ਸੰਗੇ ਸੂਬੇਦਾਰ ਨਰਨਾ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬਣੋ ਉਹ ਹੁਤਾ ਮਰਨ ਲਈ ਕਹਿ ਰਹੇ ਕੀ ਫੈਸਲਾ ਹੈ ਤੁਹਾਡਾ ਪੜਤੋ ਨੇ ਵਿਲਮਤਾਂ ਦੀ ਕਿੁੱਤੀ সামনে 6 ਮਹੀਨੇ ਦਾ ਸਮਾਂ ਦੇ ਅਸੀਂ ਸੋਚ ਕੇ ਉਹ ਆਪ ਲੈਣਾ ਨਹੀਂ ਇਹ 6 ਨਹੀਂ ਕਸ਼ਮੀਰੀ ਪੜਤਾ ਨੇ ਉਮੀਦ ਇੱਕ ਲੋ ਬਣ ਗਈ ਉਹ ਸੋਚਣ ਲੱਗੇ ਸਾਡਾ ਰੱਖ ਕਾਰ ਹੋ ਸਕਦਾ ਸਮਾਂ ਕੋਣ ਇਸ ਉੰਧਕਾਰ ਤੋਂ ਬਚਾ ਸਕਦਾ ਹੈ ਇੱਕ ਆਵਾਜ਼ ਉੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੀ ਪਾਵੀ ਜੋਤ ਵਜੋਂ ਵਿਰਾਜਮਾਨ ਹਨ ਉਹ ਜੁਲਮ ਦੇ ਖਿਲਾਫ ਖੜ ਸਕਦੇ ਇਸੇ ਵਿਚਾਰ ਨਾਲ ਇੱਕ ਵੱਡਾ ਜੱਥਾ ਸ੍ਰੀ ਹਨਰਿਕਰ ਸਾਹਿਬ ਗੰਗੌਰਵਾ ਨਾਮ ਹੈ ਉਹਨਾਂ ਦੇ ਆਗੂ ਸਨ ਪੰਡਤ ਕਿਰਪਾਰਾਮ ਜੀ ਦਾਤ ਬ੍ਰਾਹਮਣ ਜੋ ਪਹਿਲਗਾਮ ਦੇ ਨੇੜੇ ਮਟੰਦੇ ਵਸਨੀਕ ਸੀ ਜਦੋਂ ਉਹ ਸ੍ਰੀ ਅਨੰਦਪੁਰ ਸਾਹਿਬ ਪਾਂਚੇ ਉਨਾ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਪਣਾ ਦਰਦ ਭਰ ਉਦਾਸਤਾ ਰੱਖੀ ਮੁੱਕਾ ਦੀਆਂ ਅੱਖਾਂ 'ਚ ਹੰਝੂ ਦਿਲਾਂ 'ਚ ਉਬਾਰ ਪਰ ਹੌਸਲੇ ਦੀ ਇੱਕ ਉਮੀਦ ਨਹੀਂ ਸੀ ਗੁਰੂ ਜੀ ਉਹ ਵੀ ਸੋਚ ਵਿੱਚ ਪੈ ਗਏ ਇੰਨੇ ਵਿੱਚ ਮਾਲ ਗੁਰੂ ਗੋਬਿੰਦ राय ਖੇਡ ਦੇ ਖੇਡਦੇ ਗੁਰੂ ਪਿਤਾ ਦੀ ਰੋਟੀ ਵਿੱਚ ਆ ਗਏ ਆਖਣ ਲੱਗੇ ਪਿਤਾ ਜੀ ਤੁਸੀਂ ਇੰਨੇ ਗਹਿਰੇ ਚਿੰਤਨ ਵਿੱਚ ਕਿਉਂ ਹੋ ਗੁਰੂ ਜੀ ਨੇ ਮੰਦਰਾਂ ਦੇ ਢਹਿ ਜਾਣ ਪੰਡਤਾਂ ਦੇ ਦੁੱਖ ਅਤੇ ਧਰਮ ਦੇ ਖਤਰੇ ਦੀ ਕਥਾ ਸੁਣਾਈ ਅਤੇ ਕਿਹਾ ਇਸ ਸੰਕਟ ਤੋਂ ਮੁਕਤ ਕਰਨ ਲਈ ਇੱਕ ਮਹਾਪੁਰਸ਼ ਦੇ ਸਿਰ ਦੀ ਲੋੜ ਹੈ ਬਾਲ ਗੋਬਿੰਦ ਰਾਏ ਬੋਲ ਪਏ ਤੁਹਾਡੇ ਤੋਂ ਵੱਡਾ ਮਹਾਪੁਰਸ਼ ਕੌਣ ਹੋ ਸਕਦਾ ਹੈ ਇਹ ਬਚਨ ਜੋ ਅਣਖ ਹੋਣ ਕਰੇ ਜਾਪਦੇ ਸਨ पर यह संवाद पिता पुत्रद ही नहीं सगम गुरु के भविखत गुरु उचाले संवाद गुरु जी के मन दृढ़ता कश्मीरी पंडित वाल नदर की कहान लगे जाओ बादशाह दस दो जे गुरु तेग बहादुर मुसलमान बन जा सारे कश्मीरी पंडित ब्राह्मण भी मुसलमान बन जाएगे